ਉਹ ਹੜ੍ਹਾਂ ਦੀ ਮਾਰ ਹੇਠ ਹੈ ਅਤੇ ਬਾਰਾਂ ਜ਼ਿਲ੍ਹੇ ਮਾਰ ਹੇਠ ਆਏ ਹੋਏ ਨੇ ਅਤੇ ਉੱਨੀ ਸੌ ਦੇ ਲਗਭਗ ਜਿਹੜਾ ਹੈਗਾ ਉਹ ਪਿੰਡ ਹੈ ਅਤੇ ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਉਹ ਤਬਾਹ ਹੋ ਗਈ। ਜਿਹੜੇ ਕੁਦਰਤੀ ਆਫਤ ਹੈ, ਇਹ ਕੋਈ ਨਵੀਂ ਨਹੀਂ ਹੈ। ਜਦੋਂ ਦੀ ਕੁਦਰਤ ਬਣੀ ਹੈ ਅਤੇ ਉਦੋਂ ਤੋਂ ਹੀ ਆਉਂਦੀਆਂ ਨੇ ਅਤੇ ਅੱਜ ਤੱਕ ਇਹ ਜਾਰੀ ਨੇ। ਇਹ ਇਕੱਲਾ ਇੰਡੀਆ ਨਹੀਂ, ਸਾਰੇ ਸੰਸਾਰ ਦੇ ਵਿੱਚ ਜਿਹੜੀਆਂ ਕੁਦਰਤੀ ਆਫਤਾਂ ਨੇ ਉਹ ਆਉਂਦੀਆਂ ਨੇ। ਤਾਂ ਪਿਛਲੇ ਸਮੇਂ ਦੇ ਵਿੱਚ ਯੂਨਾਨ ਤੋਂ ਲੈ ਕੇ ਗਰੀਸ ਤੋਂ ਲੈ ਕੇ ਆਸਟ੍ਰੇਲੀਆ ਤੱਕ ਉਹ ਕਿਹੜਾ ਮੁਲਕ ਹੈ ਜਿੱਥੇ ਜੰਗਲਾਂ ਨੂੰ ਜਿਹੜਾ ਹੈਗਾ ਉਹ ਅੱਗ ਨਹੀਂ ਲੱਗੀ? ਵੱਡੀ ਪੱਧਰ 'ਤੇ ਅੱਗ ਲੱਗੀ ਜੰਗਲਾਂ ਨੂੰ ਅਤੇ ਤਬਾਹੀ ਹੋਈ ਉੱਥੇ। ਉਹ ਵੀ ਇੱਕ ਕੁਦਰਤੀ ਜਿਹੜੀ ਹੈਗੀ ਹੈ ਆਫਤ ਹੈ। ਅਤੇ ਕੋਵਿਡ ਉੱਨੀ ਆਇਆ, ਉਹ ਵੀ ਬਹੁਤ ਵੱਡੀ ਇੱਕ ਮਨੁੱਖਤਾ ਦੇ ਉੱਤੇ ਆਫਤ ਸੀਗੀ। ਸੋ ਇਹ ਵੀ ਜਿਹੜੀ ਹੈ ਉਹ ਕੁਦਰਤੀ ਆਫਤ ਹੈ। ਹੁਣ ਸਵਾਲ ਇਸ ਗੱਲ ਦਾ ਹੈ ਕਿ ਕੁਦਰਤੀ ਆਫਤਾਂ ਦੇ ਵਿੱਚ ਕੁਦਰਤ ਦਾ ਕਿੰਨਾ ਕੁ ਰੋਲ ਹੈ ਅਤੇ ਇਹਦੇ ਵਿੱਚ ਮਨੁੱਖ ਦਾ ਕਿੰਨਾ ਕੁ ਰੋਲ ਹੈ। ਸਾਡੇ ਸਾਹਮਣੇ ਇੱਕ ਤਾਂ ਇਹ ਗੱਲ ਸਾਨੂੰ ਜ਼ਰੂਰ ਸਮਝਣੀ ਚਾਹੀਦੀ ਹੈ। ਕਈ ਵਾਰੀ ਅਸੀਂ ਕਹਿ ਦਿੰਦੇ ਹਾਂ ਕਿ ਇਹ ਸਾਰੇ ਸਰਕਾਰ ਦਾ ਕਸੂਰ ਹੈ, ਇਹਦੇ ਵਿੱਚ ਕੁਦਰਤ ਦਾ ਕੋਈ ਕਸੂਰ ਨਹੀਂ। ਇਹ ਗੱਲ ਇੱਕ ਪਾਸੜ ਹੈ। ਜੋ ਸੰਸਾਰ ਲੈਵਲ 'ਤੇ ਵਰਤਾਰਾ ਵਾਪਰ ਰਿਹਾ, ਉਹ ਇਹ ਦਰਸਾਉਂਦਾ ਹੈ ਕਿ ਆਫਤਾਂ ਤਾਂ ਆਉਂਦੀਆਂ ਨੇ ਲਾਜ਼ਮੀ। ਕੁਦਰਤੀ ਆਫਤਾਂ ਨੂੰ ਪੂਰੀ ਤਰ੍ਹਾਂ ਖਤਮ ਨਹੀਂ ਕੀਤਾ ਜਾ ਸਕਦਾ, ਪਰੰਤੂ ਇਹਨਾਂ ਦਾ ਜੋ ਡੈਮੇਜ ਹੈ ਉਹਨੂੰ ਮਿਨੀਮਾਈਜ਼ ਕੀਤਾ ਜਾ ਸਕਦਾ, ਉਹਨੂੰ ਘਟਾਇਆ ਜਾ ਸਕਦਾ। ਕਿਉਂਕਿ ਜਿਹੜਾ ਮਨੁੱਖ ਦਾ ਲਾਲਚ ਹੈ, ਮਨੁੱਖ ਦੇ ਲਾਲਚ ਨੇ ਬਹੁਤ ਵੱਡੀ ਪੱਧਰ 'ਤੇ ਜਿਹੜੀ ਤਬਾਹੀ ਹੈ ਉਹ ਕੀਤੀ ਹੈ। ਜਿਹੜਾ ਆਪਣੇ ਪੰਜਾਬ 'ਚ ਹੜ੍ਹ ਆਇਆ, ਉਹ ਮੀਂਹ ਤਾਂ ਜ਼ਿਆਦਾ ਪਈ ਪਏ ਨੇ। ਦੇਖੋ, ਮੀਂਹ ਨੂੰ ਨਹੀਂ ਰੋਕ ਸਕਦੇ ਆਪਾਂ, ਮੀਂਹ ਤਾਂ ਜ਼ਿਆਦਾ ਪਏ ਨੇ, ਬੱਦਲ ਵੀ ਫਟੇ ਨੇ, ਬਹੁਤ ਕੁਝ ਹੋਇਆ। ਪਰ ਨਾਲ ਦੀ ਨਾਲ ਜਿਹੜੀ ਵੱਡੀ ਪੱਧਰ 'ਤੇ ਖਣਨ ਹੋਈ ਹੈ ਆਪਣੇ ਪਹਾੜਾਂ ਦੇ ਪੈਰਾਂ ਦੇ ਵਿੱਚ, ਖਾਸ ਕਰਕੇ ਰੋਪ ਆਪਣੇ ਨਵਾਂ ਸ਼ਹਿਰ ਰੋਪੜ ਤੋਂ ਲੈ ਕੇ ਪਠਾਨਕੋਟ ਤੱਕ, ਉੱਥੇ ਖੱਡਾਂ ਪੱਟੀਆਂ ਗਈਆਂ, ਉੱਥੇ ਦਰਿਆਵਾਂ ਦੇ ਜਿਹੜੇ ਵਹਿਣ ਸੀ ਉਹ ਮੋੜੇ ਗਏ ਅਤੇ ਉੱਥੇ ਜਿਹੜੀਆਂ ਛੋਟੀਆਂ ਚੋਆਂ ਸੀਆਂ ਉਹ ਪੱਟ ਕੇ ਘਰਾਂ ਨੂੰ ਲਿਜਾਈਆਂ ਗਈਆਂ। ਅਤੇ ਈਵਨ ਜਿਹੜੇ ਪੁਲ ਨੇ, ਪੁਲਾਂ ਦੇ ਹੇਠੋਂ ਵੀ ਜਿਹੜੀ ਮਿੱਟੀ ਹੈ ਮਤਲਬ ਉਹ ਉੱਥੋਂ ਕੱਢੀ ਗਈ। ਅਤੇ ਨਾਲ ਦੀ ਨਾਲ ਜਿਹੜਾ ਪੰਜਾਬ ਦੇ ਵਿੱਚ ਆਹ ਭਾਰਤਮਾਲਾ ਪ੍ਰੋਜੈਕਟ ਬਣਿਆ ਅਤੇ ਇਸ ਨੇ ਤਬਾਹੀ ਲਿਆਉਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ। ਜਦੋਂ ਇਹ ਸੜਕਾਂ ਬਣਾਈਆਂ ਨੇ, ਪਾਣੀ ਦਾ ਨਿਕਾਸ ਦਾ ਇਹਨਾਂ ਨੇ ਕੋਈ ਪ੍ਰਬੰਧ ਹੈ ਜਿਹੜਾ ਉਹ ਭਾਰਤਮਾਲਾ ਪ੍ਰੋਜੈਕਟ ਦੇ ਅਧੀਨ ਨਹੀਂ ਕੀਤਾ ਹੈ। ਪਾਣੀ ਦਾ ਵਹਾਅ ਜਿੱਧਰ ਦੀ ਕੁਦਰਤੀ ਹੈ ਉੱਧਰ ਦੀ ਹੋਊਗਾ, ਉਹ ਉਹ ਹੋਰ ਪਾਸੇ ਦੀ ਨਹੀਂ ਆਉਂਦਾ, ਉਹਨੇ ਰਾਹ ਆਪਦਾ ਬਣਾਉਣਾ ਹੀ ਬਣਾਉਣਾ। ਪਰੰਤੂ ਰਸਤਾ ਛੱਡਣ ਵੇਲੇ ਜਿਹੜਾ ਹੈ ਉਹਨਾਂ ਨੇ ਧਿਆਨ ਨਹੀਂ ਰੱਖਿਆ ਕਿ ਪਾਣੀ ਇੱਥੋਂ ਲੰਘੂਗਾ ਜਾਂ ਪਾਣੀ ਇੱਥੋਂ ਦੀ ਨਹੀਂ ਲੰਘੂਗਾ। ਤੇ ਸਰਕਾਰ ਨੇ ਗਾਹਾਂ ਜਿੰਨੇ ਨਦੀਆਂ ਨਾਲੇ ਸੀਗੇ, ਉਹਨਾਂ ਦੇ ਵਿੱਚ ਬੂਟੀ ਹੈ ਜਿਹੜੀ, ਉਹ ਵੱਡੀ ਪੱਧਰ ਤੇ ਬੂਟੀ ਉਹਦੇ ਵਿੱਚ ਫਸੀ ਰਹਿੰਦੀ ਹੈ ਤੇ ਉਹਦਾ ਸਾਫ਼ ਸਫਾਈ ਹੈ ਜਿਹੜੀ ਉਹ ਕੀਤੀ ਨਹੀਂ ਜਾਂਦੀ। ਜੇ ਉੱਪਰੋਂ ਪੈਸਾ ਵੀ ਆਉਂਦਾ ਤੇ ਜਿਹੜੇ ਅਫਸਰ ਨੇ ਉਹ ਪੈਸਾ ਖਾ ਜਾਂਦੇ ਨੇ। ਮੈਂ ਤੁਹਾਨੂੰ ਸਾਡੇ ਇਲਾਕੇ ਦੀ ਇੱਕ ਉਦਾਹਰਨ ਦਿੰਦਾ ਤੁਹਾਨੂੰ ਮੈਂ। ਮੇਰਾ ਬੁਢਲਾਡਾ ਏਰੀਆ, ਸਾਡੇ ਬੁਢਲਾਡੇ ਦੇ ਨੇੜ ਦੀ ਨਾਲੀ ਜਾਂਦੀ ਹੈ ਜਿਹਨੂੰ ਅਸੀਂ ਘੱਗਰ ਕਹਿੰਦੇ ਹਾਂ, ਤੇ ਸਾਡੇ ਚਾਂਦਪੁਰਾ ਬੰਨ੍ਹ ਬਣਿਆ ਹੋਇਆ ਉੱਥੇ। ਤੇ ਚਾਂਦਪੁਰੇ ਬੰਨ੍ਹ ਦੇ ਵਿੱਚ ਉੱਥੇ ਕੀ ਹੈ ਅਸਲ 'ਚ ਕਿ ਭਾਖੜਾ ਉੱਪਰ ਦੀ ਜਾਂਦੀ ਹੈ ਤੇ ਨਾਲੀ ਨੀਚੋਂ ਦੀ ਜਾਂਦੀ ਹੈ। ਉੱਥੇ ਉੱਥੇ ਸੈਫਨ ਬਣਿਆ ਹੋਇਆ ਇੱਕ। ਤੇ ਉਹ ਹੁੰਦਾ ਕੀ ਹੈ ਕਿ ਜਦੋਂ ਉਹ 'ਚ ਪਾਣੀ ਵੱਧਦਾ ਆਪਣਾ ਘੱਗਰ ਦੇ ਵਿੱਚ, ਤਾਂ ਪਿੱਛੋਂ ਜਿਹੜੀ ਜੜੀ ਬੂਟੀ ਆ ਕੇ ਸਾਰੀ ਉਹ ਸੈਫਨ ਦੇ ਵਿੱਚ ਫਸ ਜਾਂਦੀ ਹੈ ਤੇ ਪਿੱਛੋਂ ਜਿਹੜੀ ਨਾਲੀ ਓਵਰਫਲੋ ਹੋ ਜਾਂਦੀ ਹੈ ਤੇ ਹਜ਼ਾਰਾਂ ਪਿੰਡਾਂ ਨੂੰ ਤਬਾਹੀ ਦਾ ਜਿਹੜਾ ਕਾਰਨ ਹੈ ਮਤਲਬ ਉਹ ਬਣਦੀ ਹੈ। ਸੋ ਇਹ ਸਰਕਾਰ ਦੀ ਵੀ ਨਲਾਇਕੀ ਹੈ। ਦੇਖੋ, ਕੁਦਰਤ ਨੂੰ ਤਾਂ ਰੋਕ ਨਹੀਂ ਸਕਦੇ, ਸਰਕਾਰਾਂ ਇਸ ਨੁਕਸਾਨ ਨੂੰ ਮਿਨੀਮਾਈਜ਼ ਕਰ ਸਕਦੀਆਂ ਨੇ। ਮੈਂ ਤੁਹਾਨੂੰ ਦੋ ਉਦਾਹਰਨਾਂ ਦਿੰਦਾ ਸਿਰਫ। ਜਾਪਾਨ ਦੇ ਵਿੱਚ ਸਭ ਤੋਂ ਵੱਧ ਭੁਚਾਲ ਆਉਂਦੇ ਨੇ, ਉਹ ਭੁਚਾਲਾਂ ਨੂੰ ਰੋਕ ਸਕੇ, ਉਹ ਭੁਚਾਲ ਉੱਥੇ ਹੁਣ ਵੀ ਆਉਂਦੇ ਨੇ, ਪਰੰਤੂ ਉਹਨਾਂ ਨੇ ਬਿਲਡਿੰਗਾਂ ਇਸ ਤਰ੍ਹਾਂ ਦੀਆਂ ਬਣਾ ਲਈਆਂ ਕਿ ਨੁਕਸਾਨ ਘੱਟ ਤੋਂ ਘੱਟ ਹੁੰਦਾ ਹੈ। ਦੂਸਰੇ ਨੰਬਰ ਤੇ ਭੁਚਾਲ ਸੰਸਾਰ ਦੇ ਵਿੱਚ ਚਿੱਲੀ ਦੇ ਵਿੱਚ ਆਉਂਦੇ ਨੇ, ਜਿਹਨੂੰ ਚਾਈਲ ਕਹਿੰਦੇ ਆਪਾਂ। ਉਹਨਾਂ ਨੇ ਵੀ ਬਿਲਡਿੰਗਾਂ ਇਸ ਤਰ੍ਹਾਂ ਦੀਆਂ ਬਣਾ ਲਈਆਂ ਕਿ ਮਤਲਬ ਨੁਕਸਾਨ ਘੱਟ ਤੋਂ ਘੱਟ ਹੁੰਦਾ, ਭੁਚਾਲ ਨਹੀਂ ਰੋਕ ਸਕੇ। ਪਰੰਤੂ ਨਾਲ ਦੀ ਨਾਲ ਭੁਚਾਲ ਆਪਣੇ ਅਫਗਾਨਿਸਤਾਨ 'ਚ ਆਇਆ, ਹੁਣ ਤੁਹਾਡੇ ਨਿਗਾਹ 'ਚ ਹੋਊਗਾ, ਤੇ ਉੱਥੇ ਚਾਰ ਹਜ਼ਾਰ ਆਦਮੀ ਹੈ ਜਿਹੜਾ ਉਹ ਮਾਰਿਆ ਗਿਆ। ਉਹ ਕਿਉਂ ਮਾਰਿਆ ਗਿਆ? ਕਿਉਂਕਿ ਅਫਗਾਨਿਸਤਾਨ 'ਚ ਤਾਂ ਲੜਾਈ ਹੈ ਇਕੱਲੀ, ਉੱਥੇ ਪ੍ਰਬੰਧ ਤਾਂ ਕੋਈ ਹੈ ਹੀ ਨਹੀਂ ਕਿ ਕਿਸੇ ਕਿਸਮ ਦਾ। ਤੇ ਨਾਲ ਦੀ ਨਾਲ ਇੱਕ ਦੇਸ਼ ਹੈ ਇੰਡੋਨੇਸ਼ੀਆ, ਤੁਸੀਂ ਸਾਰਿਆਂ ਨੇ ਸੁਣਿਆ ਹੋਊਗਾ। ਇੰਡੋਨੇਸ਼ੀਆ ਦਾ ਬਹੁਤਾ ਹਿੱਸਾ ਜਿਹੜਾ ਮਤਲਬ ਉਹ ਸਮੁੰਦਰ ਤੋਂ ਨੀਚੇ ਹੈ। ਉੱਥੇ ਸਮੁੰਦਰ ਦਾ ਪਾਣੀ ਵੜਨ ਦਾ ਹਮੇਸ਼ਾ ਖਤਰਾ ਰਹਿੰਦਾ ਉਸ ਏਰੀਏ ਦੇ ਵਿੱਚ, ਇੰਡੋਨੇਸ਼ੀਆ ਦੇ ਵਿੱਚ। ਤਾਂ ਉਹਨਾਂ ਨੇ ਫੈਸਲਾ ਕਰ ਲਿਆ ਕਿ ਆਪਾਂ ਇੱਕ ਹਜ਼ਾਰ ਕਿਲੋਮੀਟਰ ਲੰਬੀ ਕੰਧ ਆ ਜਿਹੜੀ ਉਹ ਸਮੁੰਦਰ ਦੇ ਨਾਲ ਨਾਲ ਕੱਢ ਦਿਓ। ਉਹਦਾ ਨਾਂ ਗ੍ਰੇਟ ਵਾਲ ਰੱਖਿਆ ਉਹਨਾਂ ਨੇ। ਤੇ ਤੁਹਾਨੂੰ ਇੱਕ ਹੋਰ ਇੰਟਰਸਟਿੰਗ ਫੈਕਟ ਦੱਸਾਂ ਮੈਂ ਕਿ ਜਿਹੜਾ ਹਾਲੈਂਡ ਹੈ, ਜਿਹਨੂੰ ਆਪਾਂ ਦੂਜੀ ਭਾਸ਼ਾ ਦੇ ਵਿੱਚ ਨੀਦਰਲੈਂਡ ਵੀ ਕਹਿੰਦੇ ਆ, ਨੀਦਰਲੈਂਡ ਦਾ ਮਤਲਬ ਹੀ ਇਹ ਹੈ ਕਿ ਉਹ ਸਮੁੰਦਰ ਤਲ ਤੋਂ ਨੀਵਾਂ ਹੈ। ਉਹ ਇੱਕੋ ਇੱਕ ਦੇਸ਼ ਹੈ ਜਿਹੜਾ ਸਮੁੰਦਰ ਤਲ ਤੋਂ ਨੀਵਾਂ ਹੈ, ਬਾਕੀ ਸਾਰੇ ਦੇਸ਼ ਉੱਚੇ ਨੇ। ਉੱਥੇ ਸਮੁੰਦਰ ਦਾ ਪਾਣੀ ਕਦੇ ਵੀ ਐਂਟਰ ਕਰ ਸਕਦਾ ਹੈ, ਪਰੰਤੂ ਉਹਨਾਂ ਨੇ ਪ੍ਰਬੰਧ ਇਹੋ ਜਿਹੇ ਕੀਤੇ ਨੇ ਕਿ ਕਦੇ ਵੀ ਸਮੁੰਦਰ ਦਾ ਪਾਣੀ ਹੈ ਜਿਹੜਾ ਉਹਨਾਂ ਨੇ ਨੀਦਰਲੈਂਡ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ ਉਹਨਾਂ ਨੇ। ਸੋ ਇਸ ਨੁਕਸਾਨ ਨੂੰ ਮਿਨੀਮਾਈਜ਼ ਕੀਤਾ ਜਾ ਸਕਦਾ ਹੈ, ਪਰੰਤੂ ਇਹ ਸਰਕਾਰ ਦੀ ਪੂਰੀ ਤਰ੍ਹਾਂ ਜਿਹੜੀ ਪੋਲੀਟੀਕਲ will ਹੈ, ਉਹਦੀ ਇੱਛਾ ਸ਼ਕਤੀ ਹੈ, ਉਹਦੇ ਉੱਤੇ ਇਹ ਮਤਲਬ ਡਿਪੈਂਡ ਕਰਦਾ। ਤੁਸੀਂ ਹੈਰਾਨ ਮੰਨੋ ਕਿ ਪੰਜਾਬ ਦੇ ਵਿੱਚ ਐਡੀ ਤਬਾਹੀ ਹੈ, ਹੁਣ ਤੱਕ ਸਾਡੇ ਪ੍ਰਧਾਨ ਮੰਤਰੀ ਦਾ ਕੋਈ ਵੀ ਬਿਆਨ ਹੈ ਜਿਹੜਾ ਉਹ ਪੰਜਾਬ ਬਾਰੇ ਨਹੀਂ ਆਇਆ ਹੈ ਕਿ ਇੱਥੇ ਕੀ ਹਾਲ ਹੈ। ਮੈਂ ਇਹਦੇ ਉੱਤੇ ਆਪਦਾ ਦੁੱਖ ਪ੍ਰਗਟ ਕਰਦਾ ਹਾਂ। ਇਸ ਗੱਲ ਤੇ ਕੋਈ ਉਹਨੇ ਬਿਆਨ ਅਜੇ ਤੱਕ ਨਹੀਂ ਦਿੱਤਾ ਹੈ ਤੇ ਕੋਈ ਪੈਸੇ ਦਾ ਐਲਾਨ ਹੈ ਜਿਹੜਾ ਉਹਨੇ ਪੰਜਾਬ ਬਾਰੇ ਨਹੀਂ ਦਿੱਤਾ ਹੈ। ਪਰੰਤੂ ਜਦੋਂ ਪਾਣੀ ਦੀ ਵੰਡ ਦਾ ਮਸਲਾ ਆਉਂਦਾ ਤਾਂ ਸਭ ਤੋਂ ਪਹਿਲਾਂ ਅੰਗੂਠਾ ਜਿਹੜਾ ਉਹ ਪੰਜਾਬ ਦੇ ਗਲ ਦੇ ਉੱਤੇ ਧਰਦੇ ਨੇ ਉਹ। ਤੇ ਹੁਣ ਹਰਿਆਣਾ ਨੇ ਹਰਿਆਣਾ ਨੇ ਵੀ ਪਾਣੀ ਲੈਣ ਤੋਂ ਇਨਕਾਰ ਕਰਤਾ, ਹੁਣ ਰਾਜਸਥਾਨ ਵਾਲੇ ਪਾਣੀ ਲੈਣ ਤੋਂ ਇਨਕਾਰ ਕਰਤਾ। ਜਦੋਂ ਸੋਕਾ ਪੈ ਗਿਆ ਫਿਰ ਬੀਬੀਐਮ ਦੇ ਉੱਤੇ ਇਹ ਅੰਗੂਠਾ ਰੱਖਣਗੇ ਕਿ ਸਾਨੂੰ ਪਾਣੀ ਛੱਡੋ ਹੁਣ। ਤੇ ਹੁਣ ਪ੍ਰਧਾਨ ਮੰਤਰੀ ਨੂੰ ਵਿੱਚ ਪੈ ਕੇ ਇਸ ਗੱਲ ਦਾ ਫੈਸਲਾ ਕਰਨਾ ਚਾਹੀਦਾ ਹੈ ਕਿ ਹੜ੍ਹ ਦਾ ਜੇ ਤੁਸੀਂ ਪਾਣੀ ਦਾ ਪਾਣੀ ਬਣਾਉਂਦੇ ਹੋ ਤਾਂ ਤੁਹਾਨੂੰ ਹੜ੍ਹ ਦਾ ਜਿਹੜਾ ਹਿੱਸਾ ਉਹ ਵੀ ਬਣਾਉਣਾ ਜਿਹੜਾ ਹੈਗਾ ਉਹ ਚਾਹੀਦਾ। ਇਹ ਨਾ ਹੋਵੇ ਕਿ ਜਿਹੜਾ ਹੜ੍ਹ ਦਾ ਨੁਕਸਾਨ ਹੈ ਉਹ ਇਕੱਲਾ ਪੰਜਾਬ ਝੱਲੇ ਤੇ ਜਿਹੜਾ ਪਾਣੀ ਹੈ ਉਹ ਬਾਕੀ ਸਟੇਟਾਂ ਨੂੰ ਜਿਹੜਾ ਹੈਗਾ ਉਹ ਬਰਾਬਰ ਦਾ ਜਿਹੜਾ ਹੈਗਾ ਉਹ ਕਬਜ਼ਾ ਕਰਕੇ ਬੀਬੀਐਮ ਦੇ ਉੱਤੇ ਉਹ ਦਿੱਤਾ ਜਾਵੇ। ਜਿਹੜਾ ਮੇਰਾ ਇਸ ਰਿਲੀਫ ਬਾਰੇ ਸੁਝਾਅ ਹੈ, ਮੌੜ ਸਾਹਿਬ ਮੈਨੂੰ ਮਿਲੇ ਸੀ, ਮੈਂ ਕਿਹਾ ਵੀ ਮੈਂ ਵੱਧ ਤੋਂ ਵੱਧ ਪੈਸੇ ਦੇਣ ਨੂੰ ਤਿਆਰ ਹਾਂ। ਆਪਾਂ ਨੂੰ ਇਹ ਗੱਲ ਜ਼ਰੂਰ ਕਰਨੀ ਚਾਹੀਦੀ ਹੈ, ਪਰੰਤੂ ਸਮੱਸਿਆ ਇਹ ਹੈ ਕਿ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕਰ ਮਾਲ ਹੈ ਜਿਹੜਾ ਕਿ ਲਗਭਗ ਸੱਤ ਸੌ ਕਿਲੋਮੀਟਰ ਦਾ ਏਰੀਆ ਬਣਦਾ, ਤੇ ਆਪਾਂ ਇੰਨੇ ਏਰੀਏ 'ਚ ਨਹੀਂ ਜਾ ਸਕਦੇ, ਨਾ ਆਪਾਂ ਕਵਰ ਕਰ ਸਕਦੇ ਹਾਂ। ਆਪਾਂ ਇੱਕ ਪੁਆਇੰਟ ਚੁਣ ਲਓ, ਉਸ ਪੁਆਇੰਟ 'ਤੇ ਚਲੋ, ਉਸ ਪੁਆਇੰਟ ਦੇ ਉੱਤੇ ਜਿਹੜਾ ਵੀ ਆਪਾਂ ਮਦਦ ਦੇ ਸਕਦੇ ਹਾਂ ਪੈਸਿਆਂ ਦੇ ਰੂਪ ਦੇ ਵਿੱਚ, ਉੱਥੇ ਆਪਾਂ ਕਿਸੇ ਮਟੀਰੀਅਲ ਉਸ ਦੇ ਵਿੱਚ ਉਹ ਫੈਸਲਾ ਕਰ ਲਓ, ਉਹ ਦੇਣ ਨੂੰ ਤਿਆਰ ਆ। ਮੈਂ ਵੱਧ ਤੋਂ ਵੱਧ ਪੈਸੇ ਲਾਉਣ ਨੂੰ ਤਿਆਰ ਆ, ਮੈਂ ਰੈਡੀ। ਮੈਂ ਸਾਰਿਆਂ ਦਾ ਧੰਨਵਾਦ ਤੁਹਾਡਾ ਸਾਰਿਆਂ ਦਾ।